ਲੱਤਾਂ ਦੁਖਣ ਲੱਗ ਪਈਆਂ।
ਮੌਸਮ ਚੇਂਜ ਹੋ ਰਿਹਾ ਆ, ਪੱਖਿਆਂ ਦੀ ਹਵਾ ਦੇ ਨਾਲ ਨੀਂਦ ਆਉਂਦੀ ਆ। ਜੀ ਧੁੱਪ ਨਿਕਲੀ ਆ ਚੰਗੀ, ਹਰ ਹਵਾ ਵੀ ਕਾਫੀ ਚੱਲ ਰਹੀ ਆ।
ਕੱਪੜੇ ਥੋੜੀ ਸੁੱਕਣੇ ਪੈਣੇ ਆ, ਉੱਪਰ ਜਾ ਕੇ ਤਾਂ ਆਪਾਂ ਸੁੱਕਣੇ ਪੈਣਾ ਆ।
ਆ ਲਓ ਜੀ, ਫਿਰ ਆਪਾਂ ਲੱਗਿਆ ਡਿਮਾਂਡ ਦੇ ਤੇ ਟਮਾਟਰਾਂ ਦੀ ਚਟਨੀ ਬਣਾਉਣ।
ਜੀ ਪਤਾ ਨਹੀਂ ਬਣਾ ਰਹੇ ਲੋਕ। ਨਹੀਂ ਜੇ ਤੂੰ ਜਾਣਾ ਗੱਡੀ 'ਚ ਚੱਲਾਂਗੇ, ਤੂੰ ਪਾਣੀ ਦੀ ਬੋਤਲ ਲੈ ਕੇ ਆਇਆ ਉਹਦੇ ਵਾਸਤੇ ਹੈ। ਚਲੋ ਜੀ,
ਇਹ ਪਤਾ ਘਰ ਵਾਲੀ ਫਿੱਟੀ ਰੱਖਦੇ ਆ, ਕਹਿੰਦੇ ਕਿ ਲੜਨਾ ਪਊ। ਪੀਣਾ ਪਾਣੀ? ਨਮਸਤੇ ਪੁੱਤ।
ਨਮਸਤੇ ਜੀ, ਕਿੱਦਾਂ?
ਅੱਛਾ, ਇੱਥੇ ਗਲੀ ਵਿੱਚ ਡੇਢ ਸੌ ਰੁਪਏ ਦਿੰਦਾ ਸੀ, ਮੰਨਿਆ ਨਹੀਂ ਉੱਥੇ ਇੱਕ ਸੌ।
ਡੇਢ ਸੌ ਰੁਪਏ ਰੋਟੀ ਦਾ ਸਵਾਦ ਆ ਜਾਂਦਾ ਖਾਣ ਦਾ।
ਹੁਣ ਲੱਗਿਆ ਜੀ ਮਸ਼ੀਨ ਨਾਲ ਇੱਕ ਘੰਟਾ। ਨਾ ਗੰਦਾ ਭੈੜਾ ਆ ਇਹ।
ਮੈਂ ਲੱਗਾ ਅੱਜ ਪੰਜਾਬ ਹਰ ਚੱਲੀ ਆ। ਸਵੇਰੇ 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 ਤੈਨੂੰ
ਮੈਂ ਕੁਛ ਨਹੀਂ, ਉਹ ਫ੍ਰਿਜ ਦੇ ਉੱਤੇ ਪਿਆ ਹਰ ਵਾਰ ਚੀਜ਼ ਲਿਆ ਲਿਆ ਲਿਆ। ਤੁਸੀਂ ਚੱਕ ਸਕਦੇ ਚੀਜ਼ ਪਹਿਲਾਂ ਮੈਨੂੰ।
ਕਹਿੰਦੀ ਨਾਰੀਅਲ ਕਿੱਡਾ ਵੱਡਾ ਆ। ਚੱਲ ਤੂੰ ਬਣਾ ਕੇ ਬਾਅਦ ਚੋਂ ਕੱਟੀ ਆਵਾਂ ਤੇ ਬਲੌਗ the and ਕਰ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDra VLOGS ਤੋਂ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ।
ਨਾਸ਼ਤੇ ਤੋਂ ਹੀ ਹਮੇਸ਼ਾ ਨਾਸ਼ਤੇ ਦੇ ਟਾਈਮ ਸਾਢੇ ਦਸ ਹੋ ਗਏ।
ਅੱਜ ਪਤਾ ਨਹੀਂ ਕਿੱਦਾਂ ਦਾ ਜਿਹੜਾ ਮੀਂਹ ਕੱਲ ਇੰਨੀ ਮੇਲੇ 'ਚ ਕਿ ਥਕਾਵਟ ਹੋਈ ਖੜੇ ਖੜੇ ਨਾ ਲੱਤਾਂ ਦੁਖਣ ਲੱਗ ਪਈਆਂ।
ਮੌਸਮ ਚੇਂਜ ਹੋ ਰਿਹਾ ਆ, ਪੱਖਿਆਂ ਦੀ ਹਵਾ ਦੇ ਨਾਲ ਨੀਂਦ ਆਉਂਦੀ ਆ।
ਨਹਾ ਕੇ ਵੀ ਆਏ ਆ ਤਾਂ ਵੀ ਹੈ ਨਾ ਸ- ਮੈਂ ਪਾਠ ਕਰਨ ਲੱਗੀ, ਪਤਾ ਨਹੀਂ ਕਿ ਨੀਂਦ ਦੀ ਅੱਖਾਂ ਹੀ ਮੀਟ ਹੋਈ ਜਾਣ ਹਨਾ।
ਸੁਸਤੀ ਸੁਸਤੀ ਆ। ਹੂੰ ਚਲੋ ਕੀ ਬਣਾਇਆ ਗਿਆ ਅੱਜ?
ਤੇ ਮੈਂ ਉਹੀ ਸ਼ਿਮਲਾ ਮਿਰਚ ਦੀ ਸਬਜ਼ੀ ਨਾਲ ਪਰੌਂਠੀ।
ਓਕੇ ਚਲੋ ਜੀ,
ਤੇ ਪਹਿਲੇ ਦੇਖਦੇ ਆ ਦਾਲ ਦੇ ਨਾਲ ਤੁਸੀਂ ਕਿਹਾ ਟਮਾਟਰਾਂ ਦੀ ਚਟਨੀ
ਟਮਾਟਰਾਂ ਦੀ ਪਿਆਜ਼ਾਂ ਦੀ ਚਟਣੀ ਬਣਾ ਤਿੱਖੀ ਕਰਾਰੀ ਕਰਕੇ ਜਰਾ, ਉਹ ਉਹਦੇ ਨਾਲ ਰੋਟੀ ਖਾਈਏ, ਮੂੰਹ ਦਾ ਨਾ ਸਵਾਦ ਬੇਸਵਾਦਾ ਜਿਹਾ ਹੋਇਆ ਹੋਇਆ ਆ।
ਬਣਾ ਲੈਂਦੇ। ਹਮ
ਤੇ ਚਲੋ ਪਹੁੰਚੋ ਫਿਰ।
ਮੈਂ ਪੱਲੂ ਨੂੰ ਪੁੱਛਦੀ, ਮੈਂ ਕਿਹਾ ਪੱਲੂ ਤੁਹਾਨੂੰ ਸਕੂਲੇ ਨੀਂਦ ਆਉਂਦੀ ਹੁੰਦੀ? ਕਹਿੰਦੀ ਹੋਰ ਮੰਮੀ ਪੱਖਿਆਂ ਦੀ ਹਵਾ ਨਾਲ ਨੀਂਦ ਸੁਸਤੀ ਜਿਹੀ ਪੈ ਜਾਂਦੀ ਪਤਾ
ਉਹ ਤਾਂ ਪੱਖਿਆਂ ਦੀ ਹਵਾ ਨਾਲ ਨੀਂਦ ਆਉਂਦੀ ਆਉਂਦੀ ਆ। ਤੇ ਚਲੋ ਜੀ ਚੱਲਦੇ ਆ ਜੀ ਉਧਰ ਕਮਰੇ 'ਚ, ਨਾਸ਼ਤੇ ਲਈ ਰੈਡੀ ਆ ਸਾਰੇ ਜਾਣੇ, ਮਿਲਦੇ ਆ ਜੀ ਫਿਰ, ਬਣੇ ਰਹੀਓ ਬਲੌਗ ਦੇ ਨਾਲ। ਲਓ ਜੀ ਇੱਧਰ ਆ ਗਿਆ ਨਾਸ਼ਤਾ ਪਾਣੀ ਤੇ ਕੱਪੜੇ ਵੀ ਕੁੜੀ ਨੇ ਕੱਢਤੇ ਸਾਰੇ ਹੀ ਬਾਹਰ, ਟੋਕਰੀ ਕੋਠੇ ਰੱਖ ਕੇ ਆਵਾਂਗੇ ਬਾਅਦ ਚੋਂ।
ਹੋਰ ਖਾਈਏ।
ਤੇ ਲਓ ਜੀ ਸ਼ਿਮਲਾ ਮਿਰਚ ਦੀ ਸਬਜ਼ੀ ਦੇ ਨਾਲ ਰੋਟੀ ਤੇ ਪੁੱਤ ਟੀਵੀ ਲਾ ਨਾਲ ਦੇਖੀਏ ਮਾੜਾ ਮੋਟਾ ਕੁਛ ਟੀਵੀ ਤੇ ਫਿਰ
ਸਬਜ਼ੀ ਦੱਸੋ।
ਆ ਦਿਓ। ਬਹੁਤ ਆ ਬਹੁਤ ਆ ਬਹੁਤ ਆ ਬਹੁਤ ਆ, ਬਾਕੀ ਚਾਹ ਲੈ ਲੈਣੀ ਆਪਾਂ। ਚਲੋ ਬਣੇ ਰਹੀਓ ਬਲੌਗ ਦੇ ਨਾਲ ਜੀ, ਮਿਲਦੇ ਆ ਜੀ ਫਿਰ। ਆਪਾਂ ਆਏ ਸੀ ਉੱਪਰ ਰੱਖਣ ਟੋਕਰੀ ਤੇ ਬਾਹਰ ਦੇਖਦੇ ਆ ਜੀ ਮੌਸਮ। ਲਓ ਜੀ ਧੁੱਪ ਨਿਕਲੀ ਆ ਚੰਗੀ, ਹਰ ਹਵਾ ਵੀ ਕਾਫੀ ਚੱਲ ਰਹੀ ਆ, ਮੌਸਮ ਤਾਂ ਹੈਗਾ ਵਧੀਆ। ਤੇ ਚਲੋ ਚੱਲਦੇ ਆ ਦੁਕਾਨ ਤੇ ਹੁਣ ਆਪਾਂ। ਤੇ ਟੋਕਰੀ ਆਪਾਂ ਰੱਖ ਦਿੱਤੀ ਆ, ਕੱਪੜੇ ਸੁੱਕਣੇ ਪਾ ਜਾਣਗੇ ਆ ਕੇ ਆਪੀ। ਤੇ ਪੁੱਛੀਏ ਕੋਈ ਬਾਜ਼ਾਰੋਂ ਕੋਈ ਚੀਜ਼ ਚੂਜ਼ ਲਿਆਉਣ ਵਾਲੀ ਹੋਵੇ ਤਾਂ ਫੇਰ ਚੱਲ ਜਾਣਾ ਆਪਾਂ ਦੁਕਾਨ ਤੇ, ਹੁਣ ਮੁੜ ਕੇ ਚੀਜ਼ ਨਹੀਂ ਲਿਆ ਹੋਣੀ ਕੋਈ ਵੀ। ਹਾਂਜੀ, ਕਿੱਦਾਂ ਜੀ?
ਬਹੁਤ ਵਧੀਆ ਜੀ।
ਟੋਕਰੀ ਮੈਂ ਰੱਖਿਆ ਆ ਬਾਹਰ, ਧੁੱਪ ਵੀ ਨਿਕਲੀ ਆ ਔਰ ਹਵਾ ਵੀ ਬਹੁਤ ਚੱਲਣ ਡਈ ਆ। ਪਤੀ ਗਈ ਨਹੀਂ?
ਅੱਜ ਮੈਂ ਬਣਾਉਂਗੀ ਮੂੰਗੀ ਦਾਲ।
ਨਹੀਂ, ਉਹ ਚਟਨੀ ਬਣਾਉਣੀ ਨਾਲ।
ਆਹੋ, ਉਹ ਵੀ ਬਣਾਉਂਗੀ, ਮੂੰਗੀ ਦਾਲ ਹੈਗੀ ਆ।
ਹਾਂ, ਹੈਗੀ ਆ ਨਾ।
ਪੁਦੀਨੇ ਵਾਲੀ ਨਹੀਂ ਬਣਾਣੀ, ਟਮਾਟਰ ਪਿਆਜ਼ ਵਾਲੀ ਇਹਦੇ ਚਟਨੀ ਬਣਾਉਣੀ।
ਪੁਦੀਨੇ ਵਾਲੀ ਨਹੀਂ, ਟਮਾਟਰ ਪਿਆਜ਼ ਵਾਲੀ ਚਟਨੀ ਬਣਾਉਣੀ ਆ, ਥੋੜੀ ਜਿਹੀ ਕਰਾਰੀ ਜੀ ਬਣਾਉਣੀ ਆ। ਤੇ ਮੈਂ ਫਿਰ ਚੱਲਣਾ ਦੁਕਾਨੇ, ਕੋਈ ਚੀਜ਼ ਲਿਆਉਣੀ ਨਹੀਂ ਨਾ ਹੈਗੀ?
ਅਰੇ ਹੋ ਤੂੰ ਆ ਅਡੜੇ ਨੋ ਹੈ ਨਹੀਂ, ਕੁਝ ਨਹੀਂ ਲਿਆਣਾ ਹੈਗਾ।
ਕੋਈ ਚੀਜ਼ ਲਿਆਉਣੀ ਨਹੀਂ ਨਾ ਹੈਗੀ? ਚਲੋ ਫਿਰ ਤੁਸੀਂ ਹੁਣ ਦੇਖਿਓ ਆਪੀ ਤੇ ਮੈਂ ਚੱਲਣਾ ਸ਼ਾਪ ਤੇ। ਹੈ, ਓਕੇ ਜੀ।
ਲਓ ਜੀ, ਇੱਧਰ ਆ ਗਏ ਆਪਾਂ ਉੱਪਰ ਕੱਪੜੇ ਸੁੱਕਣੇ ਪਾਉਣ।
ਜ਼ਿਆਦਾ ਉੱਪਰ ਨਹੀਂ, ਕੋਠੇ ਤੇ ਆਏ।
ਕੋਠੇ ਤੇ ਹੀ ਆਏ ਆ ਮਤਲਬ।
ਅਸੀਂ ਉੱਪਰ ਆ ਗਏ, ਉੱਪਰ ਕਿਤੇ ਰੱਬ ਦੇ ਪਹੁੰਚ ਗਏ ਆ।
ਉੱਪਰ ਕੱਪੜੇ ਥੋੜੀ ਸੁੱਕਣੇ ਪੈਣੇ ਆ, ਉੱਪ- ਉੱਪਰ ਜਾ ਕੇ ਤਾਂ ਆਪਾਂ ਸੁੱਕਣੇ ਪੈਣਾ ਆ।
ਪਾਗਲ ਜੀ, ਬੜੇ ਦਿਨਾਂ ਬਾਅਦ ਗਿਆ ਮੈਂ ਤੈਨੂੰ, ਪਾਗਲ ਜੀ।
ਆ ਬੜੇ ਦਿਨਾਂ ਬਾਅਦ ਕਿਹਾ ਕਹਿੰਦੇ ਆਹੋ, ਪਰ ਧੁੱਪ ਵੀ ਬਹੁਤ ਆ।
ਹਵਾ ਬੜੀ ਚੱਲਦੀ ਆ। ਹਾਂ, ਕੱਪੜੇ ਸੁੱਕਣੇ ਪਾ ਲਏ।
ਅੱਜ ਮੇਰੇ ਨਵੇਂ ਫੋਨ 'ਚ ਵਲੌਗਿੰਗ ਹੋ ਰਹੀ ਹੈ।
ਹੂੰ,
ਅੱਜ ਮੇਰੇ ਨਵੇਂ ਫੋਨ 'ਚ ਵਲੌਗਿੰਗ ਹੋ ਰਹੀ ਹੈ।
ਆਹੋ, ਚਲੋ ਪਾ ਲਈਏ ਕੱਪੜੇ ਸੁੱਕਣੇ, ਜਾ ਕੇ ਦੇਖਦੇ ਹਾਂ ਦਾਲ ਸਬਜ਼ੀ ਦਾ ਕੀ ਪ੍ਰੋਗਰਾਮ ਆ।
ਹਾਂ, ਕੀ ਬਣਾਉਣਾ?
ਦਾਲ ਦੱਸਿਆ ਸੀ ਮੈਂ, ਮੂੰਗੀ ਦਾਲ ਨਾਲ ਚਟਨੀ।
ਦਾਲ, ਠੀਕ ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਚਲੋ ਪਾਈਏ ਕੱਪੜੇ, ਫਿਰ ਮਿਲਦੇ ਹਾਂ।
ਹੋਰ ਹੋਰ ਕੱਪੜੇ ਪਾ ਲਈਏ, ਆਂਡ ਵਾਲੀ ਹੈ।
ਹੋਰ ਫਿਰ ਮਿਲਦੇ ਹਾਂ। ਆਹੋ, ਆਂਟੀ ਵੀ ਆਉਣ ਵਾਲੇ ਆ।
ਫਿਰ ਦੇਖਦੇ ਹਾਂ ਅਗਲਾ ਕੰਮ।
ਹੋਰ
ਹਾਂ
ਲਓ ਜੀ, ਇੱਧਰ ਟਾਈਮ ਸਵਾ ਇੱਕ ਹੋ ਗਏ।
ਹੋਰ
ਹਾਂਜੀ, ਆ ਗਏ ਰਸੋਈ 'ਚ।
ਹੋਰ ਦਾਲ ਰੱਖ ਦਿੱਤੀ ਆ ਮੂੰਗੀ ਦੀ, ਤੇ ਇੱਧਰ ਆਪਾਂ ਲੱਗਿਆ ਡਿਮਾਂਡ ਦੇ ਤੇ ਟਮਾਟਰਾਂ ਦੀ ਚਟਨੀ ਬਣਾਉਣ, ਪਿਆਜ਼ ਤੇ ਟਮਾਟਰ ਦੀ
ਹਾਂ, ਮੂੰਗੀ ਦੀ ਦਾਲ ਬਣ ਰਹੀ ਹੈ ਅੱਜ। ਮਾਸੜ ਜੀ ਦੀ ਡਿਮਾਂਡ ਤੇ। ਮਾਸੜ ਜੀ ਦੀ ਡਿਮਾਂਡ ਤੇ।
ਤੜਕਾ ਲਾ ਕੇ। ਹਾਂ, ਰਾਤ ਦੇ ਰਾਤੀ ਕਹਿੰਦੇ ਸੀ, ਕਹਿੰਦੇ ਸਵੇਰੇ ਉਹ ਬਣਾਈ ਮਨਪ੍ਰੀਤ, ਕਹਿੰਦੇ ਕਿ ਸਵਾਦ ਨਹੀਂ ਲੱਗਦੀ ਕੋਈ ਦਾਲ ਸਬਜ਼ੀ।
ਠੀਕ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਕਿਹਾ ਸਵੇਰੇ ਉਹ ਬਣ ਜੂਗੀ। ਕੁੜੀ ਨੇ ਦੇਖੋ ਨਖਰੇ ਕਰਦੀ, ਕੀ ਖਾਂਦੀ ਆ।
ਠੀਕ ਆ। ਹੂੰ।
ਹਾਂ,
ਉਹਦੇ ਚਾਵਲ, ਪਾਪਾ ਨੂੰ ਚਾਵਲ ਲੈ ਕੇ ਗਈ ਹੈ ਨਾ, ਉਹਨੇ ਉਹ ਵੀ ਨਹੀਂ ਖਾਣੇ।
ਚਾਵਲ ਸਕੂਲੇ ਲੈ ਕੇ ਦੇਖਦੇ ਆਇਆ ਤੇ ਦਾਲ ਨਾਲ ਰੋਟੀ ਖਾ ਲੂਗੀ ਜੇ, ਪਰ ਉਹਨੇ ਕਹਿਣਾ ਤੁਸੀਂ ਦੂਜੀ ਚਟਨੀ ਨਹੀਂ ਬਣਾਈ ਹੈਗੀ ਪਿਓ ਦੇ ਪੁਦੀਨੇ ਵਾਲ।
ਠੀਕ। ਪੁਦੀਨੇ ਵਾਲੀ।
ਪੁਦੀਨਾ ਤਾਂ ਬਥੇਰਾ ਹੋਇਆ ਕੋਠੇ ਤੇ।
ਆਹ ਵਾਲੀ ਕਿਹੜੀ ਬਣਾਉਣੀ, ਤੜਕਾ ਲਾ ਕੇ ਬਣਾਉਂਦੇ ਹੁੰਦੇ?
ਤੜਕਾ ਲਾ ਕੇ ਬਣਾਉਣ ਲੱਗੀ ਆ, ਕੱਲੀ ਵੀ ਖਾਧੀ ਜਾਂਦੀ ਆ, ਉਹ ਬਣਾਉਣ ਲੱਗੀ ਆ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਚਲੋ ਬਣਾਉਂਦੇ ਆ, ਲਾਉਂਦੇ ਤੜਕਾ, ਫਿਰ ਦਿਖਾਲਦੇ ਆ।
ਹਾਂ, ਫਿਰ ਮੈਂ ਲਓ ਜੀ,
ਆ ਵੀ ਆ ਗਿਆ ਟਮਾਟਰ ਤੇ ਪਿਆਜ਼ ਵਾਲੀ ਚਟਨੀ ਖਾ ਲਓ।
ਆ ਗਿਆ। ਬਾਹਰ ਆ
ਹੱਥ ਬੂਟਾ ਹੀ ਰਹਿ ਗਿਆ, ਇਹ ਕਿੱਥੇ ਰਹਿ ਗਿਆ ਭਰਾਵਾ?
ਗਰਮ ਹੀ ਹੈ।
ਇਹ ਨਾ ਹੁਣ ਨਹੀਂ ਗਰਮ ਹੋਇਆ, ਇਹ ਭੁੱਜ ਜਾਣ।
ਹੂੰ।
ਹੁਣ ਇਹਦੇ ਚ ਪਾ ਦੇਵਾਂਗੇ ਟਮਾਟਰ
ਠੀਕ ਹੈ।
ਟਮਾਟਰ ਪਿਆਜ਼ ਕੱਟ ਕੇ ਟਮਾਟਰ।
ਟਮਾਟਰ ਕੱਟ ਕੇ ਪਾਉਣੇ ਆ ਨਾ? ਮਾਸਟਰ ਜੀ ਆ ਗਏ। ਅਹ ਮਾਸਟਰ ਜੀ ਆ ਗਏ।
ਹਾਂਜੀ, ਕਿੱਦਾਂ ਜੀ? ਬਣਾ ਰਹੇ ਵਲੋਗ?
ਹਾਂਜੀ।
ਠੀਕ ਠੀਕ ਨਹੀਂ ਬਣਦਾ ਬਲੈਕ ਬਲੈਕ ਗਿਆ।
नहीं, ਇਹ 'ਚ ਬਹੁਤ ਕਲੈਰਿਟੀ ਆ। ਹਾਂਜੀ, दिखाते हैं आपको, आइए।
ਲਓ ਜੀ, ਟਾਈਮ ਹੋ ਚੱਲਾ ਪੌਣੇ ਦੋ ਦਾ ਤੇ ਆਪਾਂ ਚੱਲੇ ਹੁਣ ਪਲਕ ਨੂੰ ਲੈਣ। ਤੇ ਕਿੱਦਾਂ ਜੀ, ਪਾਣੀ ਪੀਨੇ ਆ?
ਪਾਣੀ ਨਹੀਂ ਪੀਣਾ ਹੈਗਾ।
ਕਿੱਦਾਂ ਜੀ?
ਕੀ ਪੀਣਾ? ਜੀਰੂ
ਨਹੀਂ ਨਹੀਂ, ਪਾਣੀ ਪੀਨੇ ਆ। ਟਮਾਟਰਾਂ ਦੀ ਚਟਣੀ ਬਣ ਗਈ।
ਨਾ ਆਇਆ ਚਟਨੀ।
ਅੱਛਾ, ਆਹ ਚਟਣੀ ਆ ਇਹ।
ਆਹ ਤਾਂ ਤੜਕਾ ਲੱਗਦਾ।
ਅੱਛਾ, ਦਾਲ ਦਾ ਤੜਕਾ। ਓਕੇ, ਚੱਲੀਏ ਆਪਾਂ ਲੈ ਆਈਏ।
ਹੂੰ, ਤੁਸੀਂ ਜਾਓ, ਤੁਸੀਂ ਜਾਓ।
ਕਿਉਂ
ਉੱਦਾਂ ਕਹਿੰਦੇ ਸਕੂਟੀ ਚੱਲ ਜਾਣਾ।
ਨਹੀਂ, ਜੇ ਤੂੰ ਜਾਣਾ ਗੱਡੀ 'ਚ ਚੱਲਾਂਗੇ।
ਮੈਂ ਜ਼ਰੂਰੀ ਥੋੜਾ ਜਾਣਾ ਵੀ ਕਿ ਮੈਂ ਉੱਦਾਂ ਮੈਂ ਕਹਿੰਦੀ, ਤੁਸੀਂ ਕਹਿੰਦੇ ਸਕੂਟੀ ਤੇ ਜਾਣਾ ਆ।
ਮੈਂ ਜ਼ਰੂਰੀ ਥੋੜ੍ਹਾ ਕਹਿੰਦਾ ਸਕੂਟੀ ਜਾਣਾ।
ਤੁਸੀਂ ਇੱਦਾਂ ਕਿਹਾ ਜੇ ਤੂੰ ਜਾਣਾ ਤਾਂ ਮੈਂ ਗੱਡੀ ਚੱਲਦਾ
ਉਹ ਤਾਂ ਫਿਰ ਤੂੰ ਸਕੂਟੀ ਤੇ ਫਿਰ ਤੈਨੂੰ ਨਾਲ ਲਿਜਾ ਕੇ ਸਕੂਟੀ ਤੇ ਚੱਲਾਂਗੇ ਤੇ ਪਲਕ ਨੂੰ ਕਿੱਥੇ ਬਿਠਾਉਣਾ?
ਆ। ਬਾਹਰ ਕੀ
ਜੇ ਤੂੰ ਜਾਣਾ ਨਾਲ ਮੇਰੇ ਤੇ ਫਿਰ ਗੱਡੀ 'ਚ ਚੱਲਾਂਗੇ।
ਦੇਖਦੇ ਏਦਾਂ ਕਰੋ, ਜੀਰੂ ਚੱਕ ਲਿਆ, ਉਹ ਦਵਾ ਠੰਡਾ ਹੀ ਹੋਣਾ ਆ।
ਵਿੱਚ ਕੱਢ ਲਿਆ।
ਓਕੇ,
ਡਾਇਮੰਡ ਉੱਡ ਕੇ, ਹਾਂ, ਡਾਇਮੰਡ ਉੱਡ ਕੇ ਉੱਤੇ ਪਰੂ ਆ ਗਿਆ, ਫਿਰ ਸਵੇਰੇ ਬੜੀ ਮੰਮੀ ਐਕਸਪੋਰਟ ਹੋ ਗਈ।
ਲੈ ਜੀ, ਆਹ ਪਹਿਲਾਂ ਮੁੱਕਣ ਵਾਲਾ ਜੀਰੂ ਆ, ਇਹ ਪੀਨੇ ਆ ਪਹਿਲਾਂ। ਆਹ ਦੇ ਪਹਿਲਾਂ ਇੰਨਾ ਕੁ ਜਿਹੜਾ ਮੁੱਕਣ ਵਾਲਾ ਆ ਇਹ ਪ- ਮੰਗਾ ਦੀ। ਤੂੰ ਪੀਣਾ?
ਨਹੀਂ ਨਹੀਂ, ਮੈਂ ਤਾਂ ਚਾਹ ਪੀਤੀ ਆ।
ਅੱਛਾ ਅੱਛਾ ਅੱਛਾ, ਮੈਂ ਕਿਹਾ ਚੱਲ ਵੀ ਆਹ ਮੰਗਾ ਦਈਏ।
ਨਹੀਂ, ਚਾਹ ਪੀਤੀ ਆ।
ਤੇ ਲਓ ਜੀ, ਤੇ ਤੁੜਕਾ ਵੀ ਹੋ ਚੱਲਾ ਰੈਡੀ।
ਤਾਂ ਥੋੜਾ ਜਿਹਾ ਹੀ ਆ।
ਕੋਈ ਇੰਨਾ ਕੁ ਦੇ ਦੇ, ਬਹੁਤ ਆ।
ਆ ਬੋਤਲਾਂ ਥੋੜੀਆਂ ਪਾਣੀ ਦੀ ਭਰ ਦੇਗੀ।
ਆਹ ਪਾਣੀ ਛੇਤੀ ਛੇਤੀ ਠੰਡੀ ਹੁੰਦੀਆਂ ਬੋਤਲਾਂ ਇਹ।
ਛੇਤੀ ਠੰਡੀਆਂ ਹੁੰਦੀਆਂ ਇਹ ਨਾ।
ਹਾਂ, ਇਹ ਛੇਤੀ ਠੰਡੀ ਹੋ ਜਾਂਦੀਆਂ ਆ।
ਮੈਨੂੰ ਲੱਗਦਾ ਗੈਸ ਗੂਸ ਨਿਕਲ ਗਈ ਇਹਦੀ।
ਕੋਈ ਗੱਲ ਨਹੀਂ, ਆਪਾਂ ਮਾੜਾ ਜਿਹਾ ਮੂੰਹ ਹੀ ਸੁੱਕਾ ਜਿਹਾ ਗਿੱਲਾ ਕਰਨਾ ਆ ਤੇ ਫਿਰ ਆਪਾਂ ਪਲਕ ਨੂੰ ਲੈ ਕੇ ਆਨੇ ਆ, ਫਿਰ ਦੇਖਦੇ ਆ ਬਾਕੀ ਪ੍ਰੋਗਰਾਮ। ਲਓ ਜੀ, ਅੱਧਾ ਗਲਾਸ ਵੀ ਨੀ ਨਿਕਲਿਆ, ਅੱਧਾ ਗਲਾਸ ਵੀ ਨਹੀਂ ਨਿਕਲਿਆ ਆ।
ਹੈ ਮਾਸਾ ਵੀ ਨਹੀਂ ਨਿਕਲਿਆ। ਮੈਂ ਕਹੀ ਜਾਂਦੀ ਦੂਜਾ ਚੱਕ ਲਿਆਓ।
ਨਹੀਂ ਨਹੀਂ, ਬਹੁਤ ਆ, ਬਹੁਤ ਆ। ਮੰਮੀ ਪਾਠ ਕਰ ਰਹੇ। ਲਓ ਜੀ, ਮਾਤਾ ਸਾਡੀ ਇੱਧਰ ਕਰ ਰਹੇ ਆ ਜੀ ਪਾਠ। ਮਾਤਾ ਮਤਲਬ ਪੂਰਾ ਪਾਠ ਕਰਦੇ ਨਾ ਜਿਹੜਾ ਪੋਥੀ ਸਾਹਿਬ ਦਾ ਪੂਰਾ ਹੀ ਸਹਿਜ ਸਹਿਜ ਪਾਠ।
ਸਹਿਜ ਸਹਿਜ ਪਾਠ, ਸਹਿਜ ਪਾਠ ਕਰਦੇ ਆ ਨਾ, ਜਿੱਦਾਂ ਰੋਜ਼, ਜਿੱਦਾਂ ਜਿੰਨਾ ਜਿੰਨਾ ਕਰਨਾ ਆ ਰੋਜ਼।
ਹਾਂ, ਤਾਈਓ ਰੋਜ਼ ਕਰਦੇ ਨਾ ਫਿਰ। ਹਾਂ, ਸਵੇਰੇ ਦਾ ਆਪਣਾ ਨਿਤਨੇਮ ਪਹਿਲਾਂ ਕਰ ਲੈਣਾ ਆ, ਇਹ ਸਹਿਜ ਪਾਠ ਰੋਜ਼ ਕਰਨਾ ਨਾ।
ਉਹ ਉਹ ਹਾਂ, ਉਹ ਸਹਿਜ ਪਾਠ ਰੋਜ਼ ਕਰਨਾ ਆ।
ਹਾਂ, ਜਦੋਂ ਪੂਰਾ ਹੋਣਾ ਫਿਰ ਉਦੋਂ ਕੜਾਹ ਬਣਾਉਣਾ।
ਹਾਂ,
ਠੀਕ ਠੀਕ, ਚਲੋ
ਸਹਿਜ ਪਾਠ ਸ਼ੁਰੂ ਕਰ ਲੈਂਦੇ ਜਿੰਨੇ ਜਿੰਨੇ ਵੀ ਹੁੰਦੇ ਪੰਨੇ ਰੋਜ਼ ਦੇ।
ਆ ਜਿੰਨੇ ਪੰਨੇ ਹੁੰਦੇ ਰੋਜ਼ ਦੇ।
ਹਾਂ, ਰੋਜ਼ ਦੇ।
ਹਾਂ, ਚਲੋ ਕਰ ਲਓ ਤੁਸੀਂ ਵੀ, ਆਪਾਂ ਚੱਲਦੇ ਹਾਂ।
ਹੂੰ, ਜਦੋਂ ਦਿਨ ਦੇ ਵਿੱਚ ਟਾਈਮ ਲੱਗਾ, ਅੱਠ ਦਸ ਜਦੋਂ ਵੀ।
ਹੋਰ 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 ਹਾਂ, ਲਓ ਜੀ, ਹਰਮਨ ਦਾ ਆਇਆ ਇੱਧਰ ਫੋਨ।
ਹਾਂ ਹਾਂ ਹਰਮਨ,
ਤੇ ਚਲੋ ਕਰੋ ਤੁਸੀਂ ਗੱਲ ਫਿਰ ਮੈਂ।
ਠੀਕ ਆ।
ਹਾਂ, ਟਾਈਮ ਦੋ ਵੱਜ ਗਿਆ ਤੇ ਚਲੋ ਜੀ, ਆਪਣਾ ਹੋ ਗਿਆ ਟਾਈਮ ਪੂਰਾ ਹੈ ਜਾਣ ਵਾਲਾ ਹੁਣ। ਤੇ ਮੈਂ ਗੱਡੀ ਮੋੜਾਂ ਤੇ ਤੂੰ ਪਾਣੀ ਦੀ ਬੋਤਲ ਲੈ ਕੇ ਆ ਜਾ ਉਹਦੇ ਵਾਸਤੇ ਹੈ।
ਹਾਂਜੀ, ਆ ਗਏ।
ਤੇ ਚਲੋ ਗੱਡੀ ਮੋੜਦਾ ਮੈਂ। ਲਓ ਜੀ, ਆਪਾਂ ਗੱਡੀ ਸਟਾਰਟ ਕਰ ਲਈ ਤੇ ਏਸੀ ਊਸੀ ਲਾ ਕੇ ਗੱਡੀ ਕਰ ਲਈ ਠੰਡੀ। ਤੇ ਇਧਰੋਂ ਆ ਗਈ ਮਨਪ੍ਰੀਤ ਵੀ। ਮੈਂ ਕਿਹਾ ਏਸੀ ਊਸੀ ਲਾ ਕੇ ਗੱਡੀ ਕਰ ਲਈ ਠੰਡੀ।
ਆਹੋ, ਇਹ ਪਤਾ ਘਰ ਵਾਲੀ ਠੰਡੀ ਰੱਖਦੇ ਆ, ਕਹਿੰਦੇ ਕਿ ਲੜਨਾ ਪਵੇ ਉਹਨੂੰ।
ਤੇ ਚਲੋ ਜੀ, ਭਰਾਵਾ ਘਰ ਵਾਲੀ ਠੰਡੀ ਰੱਖਣੀ ਪੈਂਦੀ ਆ, ਕਿਤੇ ਘਰ ਵਾਲੀ ਗਰਮ ਹੋ ਜਾਵੇ ਤੇ ਮੁੜ ਕੇ ਪੰਗਾ ਬੜਾ ਪੈਂਦਾ। ਇਸ ਕਰਕੇ ਘਰ ਵਾਲੀ ਠੰਡੀ ਰੱਖੀ ਹੋਈ ਆ ਤੇ ਇਸ ਕਰਕੇ ਗੱਡੀ ਵੀ ਪਹਿਲਾਂ ਠੰਡੀ ਕਰਕੇ ਰੱਖੀ ਸੀਗੀ।
ਆਹੋ,
ਚੱਲੀਏ ਹੁਣ?
ਚਲੋ ਹੁਣ ਚੱਲੀਏ ਹੋਰ।
ਚਲੋ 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 ਜੀ, ਪਹੁੰਚ ਕੇ ਮਿਲਦੇ ਆ ਜੀ ਪਲਕ ਨੂੰ ਲੈਣ।
ਚਲੋ ਚਲੋ, ਮੈਂ ਹਮੇਸ਼ਾ ਕਹਿੰਦੀ ਰਹਿੰਦੀ ਆ, ਚਲੋ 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 ਚਲੋ।
ਚਲੋ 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 ਜੀ, ਆਪਾਂ ਆ ਗਏ ਆ ਜੀ ਪਲਕ ਦੇ ਸਕੂਲ, ਬਾਹਰ ਖੜੇ ਆ, ਛੁੱਟੀ ਹੋ ਗਈ ਆ। ਬੱਚੇ ਸਾਰੇ ਆ ਰਹੇ ਆ ਪਰ ਸਾਡੀ ਛੋਕਰੀ ਪਤਾ ਨਹੀਂ ਕਿੱਥੇ ਆ ਜੀ।
ਹਾਏ,
<laughs> ਇਹ ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ ਅੰਦਰ, ਬਹੁਤ ਲੇਟ ਨਿਕਲਦੀਆਂ ਬਾਹਰ।
ਗੱਲਾਂ ਗੱਲਾਂ ਕਰਦੀਆਂ ਰਹਿੰਦੀਆਂ ਸਹੇਲੀਆਂ, ਦਸ ਕਲਾਸ 'ਚ ਬੈਠ ਕੇ ਨਹੀਂ ਕਰਦੀਆਂ।
ਆ ਚਲੋ ਆਂਦੀ ਆ ਫਿਰ ਦਿਖਾਨੇ ਆ ਜੀ।
ਆਂਦੀ
ਮੈਨੂੰ ਨਹੀਂ ਦਿਸੀ ਅਜੇ ਤੱਕ ਯਾਰ। ਅੱਛਾ, ਕੁੜੀ ਮੋਰੇ ਆ, ਆਹ ਆ ਗਈ ਹੈ ਜੀ।
ਆ ਗਈ, ਆ ਗਈ, ਆ ਗਈ।
ਲਓ ਜੀ, ਇੱਧਰ ਆ ਗਈ ਹੈ ਜੀ ਪਲਕ ਵੀ।
ਆ ਜਾਓ ਭੈਣ ਜੀ। ਪਹਿਲਾਂ ਪਾਣੀ ਪੀਣਾ ਤਾਂ ਪਾਣੀ ਲੈ ਕੇ ਆਈ।
ਹਾਂਜੀ,
ਪੀਣਾ ਪੀਣਾ ਪਾਣੀ? ਨਮਸਤੇ ਪੁੱਤ।
ਨਮਸਤੇ ਜੀ, ਕਿੱਦਾਂ ਕਿੱਦਾਂ
ਆ ਠੰਡ ਆ ਤੇ ਬੋਤਲ ਠੰਡੇ ਪਾਣੀ ਦੀ।
ਕੈਸਾ ਰਹਾ ਅੱਜ ਕਾ ਦਿਨ?
ਬਸ।
बढ़िया ਰਹਾ। ਚਲਿਏ ਹੁਣ,
ਚਲੋ, ਬਾਂਹ ਕਿੱਦਾਂ ਸਕੈਚ ਨਾਲ ਲਵੇੜੀ ਬਈ ਪੁੱਤ ਉਹ ਦੂਜੀ।
ਚਲਿਏ। ਚਲੋ ਜੀ, ਮਿਲਦੇ ਆ ਜੀ ਘਰ ਪਹੁੰਚ ਕੇ ਹੁਣ।
ਠੰਡਾ ਹੈ ਨਾ ਪਾਣੀ? ਪੀਣਾ ਤੁਸੀਂ ਪਾਣੀ?
ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ। ਚਲੋ ਮਿਲਦੇ ਘਰ ਪਹੁੰਚ ਗਏ ਜੀ। ਜੀ ਆਪਾਂ ਪਲਕ ਨੂੰ ਲੈ ਕੇ ਪਹੁੰਚ ਗਏ ਘਰੇ। ਤੇ ਦਰਵਾਜ਼ਾ ਕਿਹਨੇ ਕਰਨਾ ਬੰਦ ਬਾਹਰਲਾ? ਤੇਰੀ ਡਿਊਟੀ ਆ ਇਹ, ਚੱਲ ਕਰ ਬੰਦ ਦਰਵਾਜ਼ਾ, ਕਰ ਬੰਦ ਬਾਹਰ ਪਹਿਲਾਂ ਚੱਲ ਕੇ। ਚੱਲ ਚੱਲ ਕੇ ਦਰਵਾਜ਼ਾ ਬੰਦ ਕਰ।
ਤੇ ਬਾਪੂ ਉੱਥੇ ਗੁਰਦੁਆਰੇ ਦੇ ਆਈ ਹੋ।
ਲੋ ਜੀ, ਅਸੀਂ ਲੈ ਕੇ ਆਏ ਆ ਅੰਬ ਅੱਜ
ਇਹ ਉਹ ਅੱਛਾ, ਇੱਥੇ ਗਲੀ ਵਿੱਚ ਡੇਢ ਸੌ ਰੁਪਏ ਦਿੰਦਾ ਸੀ, ਮੰਨਿਆ ਨਹੀਂ, ਉੱਥੇ ਇੱਕ ਸੌ ਵੀਹ ਰੁਪਏ ਕਿਲੋ ਜਲੰਧਰ।
ਡੇਢ ਸੌ ਰੁਪਏ। ਮੇਰੀ ਗੱਲ ਸੁਣ, ਉੱਥੇ ਇੱਕ ਸੌ ਸੱਤਰ ਰੁਪਏ ਸੀਗੇ ਅੰਬ ਨਵੇਂ ਸ਼ਹਿਰ।
ਹਾਂ, ਨਵੇਂ ਸ਼ਹਿਰ।
ਇੱਥੇ ਪੁੱਛਿਆ ਡੇਢ ਸੌ ਰੁਪਏ ਕਿਲੋ ਆ, ਇੱਕ ਸੌ ਵੀਹ ਰੁਪਏ ਕਿਲੋ ਉਹਨੇ ਬੰਦੇ ਨੇ ਅੰਬ ਦਿੱਤੇ।
ਆ ਇੱਕ ਸੌ ਵੀਹ ਰੁਪਏ ਕਿਲੋ। ਆ ਅੰਬ ਦੇਖ ਰੂਬਲ, ਮਾੜੇ ਆ। ਆ ਦੇਖ, ਕਹਿੰਦਾ ਇੱਕ ਸੌ ਵੀਹ ਰੁਪਏ ਕਿਲੋ।
ਅਸੀਂ ਅਸੀਂ ਉਹਦਾ ਰੇਟ ਵੀ ਨਹੀਂ ਕੀਤਾ। ਅਸੀਂ ਇੱਕੋ ਵਾਰੀ ਪੁੱਛਿਆ ਕੀ ਰੇਟ, ਕਹਿੰਦਾ ਇੱਕ ਸੌ ਵੀਹ ਰੁਪਏ।
ਉਹ ਜਿਹੜਾ ਭਾਈ ਵੇਚਦਾ
ਦੋ ਕਿਲੋ ਲੈ
ਮੈਂ
ਸੀਗਾ ਉਹ
ਆਈ।
ਕਿਹਾ ਦੇ ਦੇ ਦੋ ਕਿਲੋ ਹੈ।
ਜਿਹੜਾ ਬਾਹਰ ਭਾਈ ਵੇਚਦਾ ਸੀ ਅੰਬ, ਕਿਸੇ ਕੰਮ ਦੇ ਨਹੀਂ ਸੀਗੇ ਉਹ।
ਉਹ ਕਹਿੰਦਾ ਸੀ ਨਾ, ਕਹਿੰਦਾ ਇੱਕ ਸੌ ਵੀਹ ਰੁਪਏ, ਇੱਕ ਡੇਢ ਸੌ ਰੁਪਏ ਕਿਲੋ, ਕਹਿੰਦਾ ਭੈਣ ਜੀ ਦਸ ਰੁਪਏ ਬਚ ਗਏ ਆ। ਮੈਂ ਕਿਹਾ ਰਹਿਣ ਦੇ ਫਿਰ।
ਹਾਂ
ਉਹ ਉੱਥੇ ਨਾ ਜਦੋਂ ਨਿਕਲੇ ਨਾ ਸਕੂਲ ਤੋਂ, ਸਬਜ਼ੀ ਵਾਲਾ ਉਹ ਭਾਈ ਖੜਾ ਸੀ ਫਰੂਟ ਵਾਲਾ, ਮੈਂ ਕਿਹਾ ਇਹਨੂੰ ਪੁੱਛ ਲੈਨੇ ਆ ਕਿੱਦਾਂ ਆ। ਬਾਬਾ ਜੀ ਵਾਲੇ ਧੋ ਕੇ।
ਹਾਂ ਹਾਂ, ਇੱਕ ਬਾਬਾ ਜੀ ਵਾਲੇ ਕਮਰੇ 'ਚ ਰੱਖਿਓ ਤੇ ਉਹ ਫਿਰ ਆਪਾਂ ਕੱਟ ਲੈਣਾ ਪ੍ਰਸ਼ਾਦ, ਇੱਕ ਅਲੱਗ ਕਰ ਲਿਓ ਪਹਿਲਾਂ ਹੀ।
ਹਾਂ,
ਤੇ ਲਓ ਜੀ, ਹਾਂਜੀ, ਕਿੱਦਾਂ ਫੋਨ ਵਧੀਆ?
ਥੋੜੀ ਦੇਰ ਲਾਂਗੇ ਕਮਰੇ ਜੀ।
ਹੁਣ ਪਸੰਦ ਆ ਫੋਨ? ਚਲੋ ਠੀਕ ਆ ਜੀ।
ਚਲੋ ਜੀ, ਰੋਟੀ ਪਕਾ ਲਈ।
ਬਹੁਤ ਵਧੀਆ ਆਊਟਿੰਗ।
ਹੁਣ ਲੱਗੇ ਜੀ ਆਪਾਂ ਚਟਣੀ ਆ ਗਈ ਸਾਡੀ ਟਮਾਟਰਾਂ ਦੀ, ਜਿਹੜੀ ਹੈ ਜੀ ਕਹਿ ਕੇ ਅਸੀਂ ਸਪੈਸ਼ਲ ਬਣਵਾਈ ਆ।
ਉਹ ਕੀ ਕਹਿੰਦੀ ਆ?
ਨਾਲ ਆ ਗਈ ਮੂੰਗੀ ਦੀ ਦਾਲ।
ਆਓ ਜੀ, ਜਿਹਨੇ ਖਾਣੀ ਆ ਖਾ ਸਕਦਾ, ਸਾਡੇ ਸਾਡੇ ਘਰ ਆ।
ਤੇ ਹਾਂਜੀ, ਚਟਣੀ ਜਿਹੜੀ ਨਾ ਇਹ ਬਹੁਤ ਹੀ ਵਧੀਆ ਬਣਦੀ ਆ। ਤੇ ਇਹਦੇ ਨਾਲ ਨਾ ਜਰਾ ਕੁ ਜੇ ਕੋਈ ਚੀਜ਼ ਨਾ ਸਵਾਦ ਲੱਗਦੀ ਹੋਵੇ ਨਾ, ਤਾਂ ਰੋਟੀ ਦਾ ਸਵਾਦ ਆ ਜਾਂਦਾ ਖਾਣ ਦਾ।
ਹਾਂ, ਸਹੀ ਗੱਲ ਆ।
ਤੇ ਲਓ ਜੀ, ਇੱਧਰ ਸਾਡੀ ਮਾਤਾ ਜੀ ਵੀ ਆ ਗਏ ਨੇ ਰੋਟੀ ਖਾਣ ਤੇ ਸਾਰੇ ਜਣੇ ਆਹ ਤੇ ਮੰਮੀ ਦੀ ਰੋਟੀ ਥਾਲੀ।
ਆਲੂ ਮੰਮੀ, ਮੰਮੀ ਦੀ ਰੋਟੀ ਆ। ਚਮਚ ਆ। ਗਿੱਲੀਆਂ ਨਹੀਂ ਹੋਈਆਂ ਰੋਟੀ?
ਚਟਣੀ ਪਾ, ਚਟਣੀ ਪਾ ਦੇ ਮੰਮੀ ਨੂੰ ਵੀ।
ਨਹੀਂ ਨਹੀਂ, ਆ ਲਓ।
ਤੇ ਪਲਕ ਨੇ ਉਧਰ ਖਾਣੀ ਪੈ ਗਏ।
ਕੋਈ ਕਈ ਤਾਂ ਦਾਲ ਦੇ ਵਿੱਚ ਵੀ ਰਲਾ ਲੈਂਦੇ, ਪੱਲੂ ਕਹਿੰਦੀ ਮੈਂ ਚਾਵਲ ਖਾਣੇ
ਹਾਂ, ਪਰ ਦਾਲ ਵਿੱਚ ਰਲਾ ਲਈ ਫਿਰ ਇੱਕ ਤਰ੍ਹਾਂ ਦਾ ਤੜਕਾ ਹੀ ਆ, ਸਮਝ ਲਓ ਇੱਕ ਤਰੀਕੇ ਦਾ ਇਹ ਵੀ, ਫੇਰ ਅਲੱਗ ਚੀਜ਼ ਹੋ ਜਾਣੀ ਨਾ।
ਆ। ਮੰਮੀ,
ਆ ਲਓ ਤੁਸੀਂ। ਤੇ ਲਓ ਜੀ, ਹੁਣ ਆਪਾਂ ਮਿਲਦੇ ਆ ਜੀ।
ਜੇ ਜੇ ਨਾ ਕੋਈ ਸਵਾਦ ਲੱਗੇ ਕੱਲੀ ਤੁਸੀਂ ਇਹਨੂੰ ਹਨਾ ਉਹਨਾਂ ਪਰੌਂਠੀ ਨਾਲ ਖਾਓ, ਚਾਹ ਨਾਲ ਬਹੁਤ ਸਵਾਦ ਲੱਗਦੀ ਆ।
ਬਹੁਤ ਸਵਾਦ ਲੱਗਦੀ ਹੈ, ਬਹੁਤ ਸਵਾਦ ਲੱਗਦੀ ਹੈ। ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਕਰਕੇ ਖਤਮ ਆਪਣੀ ਨਾਸ਼ਤਾ ਪਾਣੀ ਕਰਕੇ, ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਤੇ ਇਦਾਂ ਹੀ ਬਲੌਗ ਸਾਡਾ ਚੱਲਦਾ ਰਹੇਗਾ ਕੰਟੀਨਿਊ ਰੋਟੀ ਤੋਂ ਬਾਅਦ। ਹੁਣ
दही ले तो तुमको बेटा दही में लगा देंगे, तुम बात तो करो बहना।
ਲਓ ਜੀ, ਟਾਈਮ ਇੱਧਰ ਹੋ ਗਿਆ ਆ ਪੌਣੇ ਪੰਜ ਹੋ ਚੱਲੇ ਆ ਤੇ ਅਸੀਂ ਇੱਧਰ ਝਪਕੀ ਲਾ ਲਈ। ਹਾਂਜੀ, ਤੂੰ ਲਈ ਝਪਕੀ।
ਮੈਂ ਨਹੀਂ ਲਾਈ ਪਰ
ਇੱਧਰ ਕੱਪੜਿਆਂ ਦੀ ਮੰਮੀ ਲੱਗੇ ਤੇ ਹਾਂ ਮਾਰਨ।
ਮੈਂ ਹੁਣ ਲਾਉਂਗੀ।
ਅਸੀਂ ਅੱਜ ਪੂਰਾ ਦਿਨ ਕੁਛ ਨਹੀਂ ਕੀਤਾ। ਹੁਣ ਲੱਗਿਆ ਜੀ ਮਸ਼ੀਨ ਡਾਣ ਇੱਕ ਘੰਟਾ ਹੈ। ਮੰਮੀ ਇੰਨੀ ਸੁਸਤੀ ਪਈ, ਮੰਮੀ ਥਕਾਵਟ ਇੰਨੀ ਹੋਈ, ਪਤਾ ਨਹੀਂ ਮੰਮੀ ਅੱਜ ਕੀ ਹੋਇਆ ਆ, ਇੰਨਾ ਕੁ ਸਰੀਰ ਦੁਖਦਾ ਆ ਨਾ, ਮੈਂ ਕਹਿੰਦੀ ਪੁੱਛੋ ਹੀ ਨਾ। ਚਲੋ ਮਿਲਦੇ ਆ ਜੀ।
ਉਹ ਉਧਰ ਕੈਂਡੀ ਚੈੱਕ ਕਰੋ, ਕਿੰਨੀ ਖੁਸ਼ੀ ਹੋਈ ਉਹਨੂੰ।
ਨਿਕਲ ਨਿਕਲ ਚੱਲ।
ਪੁੱਛਰੂ ਦੇ ਪਈਆਂ ਇੱਧਰ,
ਹਾਂ ਜਦੇ ਗੰਦ ਕਿੱਦਾਂ ਪਾਉਣਾ ਤੂੰ ਦਰਵਾਜ਼ੇ ਮੋਹਰੇ ਸਾਡੇ?
ਪੁੱਛਰੂ ਦੇ ਕੋਟੇ ਪਈ। ਉਧਰ ਕੈਂਡੀ ਦੀ ਖੁਸ਼ੀ ਚੈੱਕ ਕਰੋ।
ਹਾਏ ਗੰਦ ਪਤਾ ਕਿੰਨਾ ਖਿਲਾਰਨ ਦੇ ਆ ਇੱਥੇ। ਬੱਚਿਆਂ ਦੇ ਡਾਈਪਰ ਚੱਕ ਚੱਕ ਕੇ ਉਧਰ ਕੂੜੇ ਚੋਂ ਲੈ ਕੇ ਆਂਦਾ, ਇੰਨਾ ਗੰਦਾ ਭੈੜਾ ਆ ਇਹ। ਮਾਰਨੇ ਨੂੰ ਦਿਲ ਨਹੀਂ ਕਰਦਾ ਪਰ ਗੰਦ ਬਹੁਤ ਪਾਉਂਦਾ। ਕੋਈ ਗੈਸਟ ਆਇਆ ਹੋਵੇ ਨਾ ਚੰਗਾ ਨਹੀਂ ਲੱਗਦਾ ਹੈਗਾ।
ਨਹੀਂ ਮਾਰਿਆ ਨਹੀਂ, ਉਦਾਂ ਡਰਾਇਆ ਹੀ ਆ ਉਹਨੂੰ ਬਸ।
ਮੰਨ ਲਓ ਕੋਈ ਸਾਡੇ ਘਰ ਪ੍ਰਾਹੁਣਾ ਆਇਆ ਆ ਹਨਾ, ਇੱਥੇ ਮੋਹਰੇ ਦਰਵਾਜ਼ੇ ਤੇ ਗੰਦ ਮੱਖੀਆਂ ਬਣ ਗਈਆਂ, ਕਿੰਨਾ ਗੰਦਾ ਲੱਗਦਾ ਆ।
ਹਾਂ ਹਾਂ,
ਅਸੀਂ ਰੋਜ਼ ਫਰਨੈਲ ਨਾਲ ਪੋਚੇ ਲਾਈਦੇ ਆ। ਇਹ ਛਿੱਤਰ ਖਾਣੇ ਹੀ ਆ।
ਮਾਰਿਆ ਨਹੀਂ, ਬਸ ਉਦਾਂ ਡਰਾਇਆ ਹੀ ਆ। ਮਾਸੀ ਦੇ ਨਾਲ ਹੀ ਦੌੜ ਗਿਆ।
ਡਰਾਇਆ ਕਿ ਮਾੜਾ ਜਿਹਾ ਲੱਗਾ ਉਹਦੇ, ਮਾੜਾ ਜਿਹਾ, ਜ਼ਿਆਦਾ ਨਹੀਂ ਮੈਂ ਮਾਰਿਆ ਹੈਗਾ ਜੋ
ਇਦਾਂ ਦਾ ਤਰਸ ਵੀ ਆਉਂਦਾ ਮਾਸੀ ਨੂੰ।
ਮੈਂ ਜ਼ਿਆਦਾ
ਓਹੋ, ਮੈਨੂੰ ਦੱਸਣਾ, ਮੈਂ ਆਵਾਜ਼ ਘੱਟ ਕਰਾਂ।
ਲਓ ਜੀ, ਇੱਧਰ ਮਾਸੜ ਜੀ
ਜ਼ਿਆਦਾ ਜ਼ੋਰ ਤੇ ਨਹੀਂ।
ਮੈਚ ਲੱਗਾ ਅੱਜ, ਪੰਜਾਬ ਹਾਰ ਚੱਲੀ ਆ, ਬਹੁਤ ਬੁਰਾ ਹਾਲ ਹੋਇਆ ਪੰਜਾਬ ਦਾ।
ਬੈਠੇ ਆ। ਹਾਰ ਚਲੀ ਪੰਜਾਬ। ਉਹ ਐਡ ਚੱਲਦੀ ਪਈ ਆ।
ਮਸ਼ਹੂਰੀ ਐਡ ਆਈ ਨਾ।
ਚਲੋ ਬੋਲਦੇ ਉੱਠ
ਅੱਛਾ,
ਲਿਆਓ
ਕੇ ਮੈਂ ਨਾ ਨਾ ਉਹ
ਆ, ਲਿਆਓ ਕਰਾਂ ਪ੍ਰਸ਼ਾਦਾ। ਅੱਛਾ, ਨਾਰੀਅਲ ਛਿਲਣਾ ਆ, ਨਾਰੀਅਲ ਬਾਹਰ।
ਮੈਨੂੰ ਦੱਸੋ, ਨਾਰੀਅਲ ਛਿੱਲੂਗੇ ਤਾਂ ਹੀ ਮਾਤਾ ਦੇ ਪ੍ਰਸ਼ਾਦ। ਵੈਸ਼ਨੋ ਮਾਤਾ ਗਿਆ ਸੀ ਹਰਮਨ, ਪ੍ਰਸ਼ਾਦ ਦੇ ਦਈਏ ਨਾ।
ਓਕੇ, ਉਹ ਕੀ ਕਹਿੰਦੀ? ਠੰਡ ਠੰਡ ਸਵੇਰੇ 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 ਤੈਨੂੰ ਸਵੇਰੇ ਤੈਨੂੰ ਬਿਠਾਇਆ ਨਾ ਗੱਡੀ 'ਚ ਠੰਡੀ ਕਰਕੇ, ਤੇ ਠੰਡੀ ਰੱਖਿਆ ਹੋਇਆ ਤੈਨੂੰ, ਠੰਡੀ ਰਿਹਾ ਕਰ, ਗਰਮ ਨਾ ਹੋਇਆ ਕਰ ਤੂੰ।
ਅਖੇ ਇੱਥੇ ਤੇਰਾ ਕਿੰਨਾ ਹੋਇਆ।
ਨਾਰੀਅਲ ਛਿੱਲ ਲੱਗਣੇ ਆ।
ਚਲੋ ਇੱਧਰ ਦਾਦੀ ਕਰਦੇ ਪਏ ਆ ਤਰਪਾਈ।
ਲਿਆਓ ਲਿਆਓ ਨਾਰੀਅਲ ਇੱਥੇ।
ਮੈਂ ਕੁਛ ਨਹੀਂ, ਉਹ ਫ੍ਰਿਜ ਦੇ ਉੱਤੇ ਪਿਆ ਹਰ ਵਾਰ ਚੀਜ਼ ਲਿਆ ਲਿਆ ਲਿਆ। ਤੁਸੀਂ ਨੀ ਚੱਕ ਸਕਦੇ ਚੀਜ਼? ਪਹਿਲਾਂ ਮੈਨੂੰ ਦੱਸੋ।
ਓ ਯਾਰ, ਮੈਨੂੰ ਦੱਸੂਗੇ ਕਿੱਥੇ ਪਿਆ ਫੇਰ ਹੀ ਆ।
ਦੇਖ ਲਓ ਆਲੇ ਦੁਆਲੇ।
ਮਾਸੜ ਜੀ ਛਿੱਲ ਦੋ ਅੱਜ ਨਾਰੀਅਲ।
ਹਾਂ, ਔਰ ਚੱਕੋ ਚੁੰਨੀ ਵੀ ਉਧਰ ਬੰਨੀ ਹੋਈ ਸੀ ਨਾਲ।
ਓਕੇ ਓਕੇ ਜੀ, ਓਕੇ ਜੀ, ਓਕੇ ਜੀ।
ਚਲੋ ਠੀਕ ਆ, ਫਿਰ ਮਿਲਦੇ ਆ ਛਿੱਲ ਨਾਲ।
ਗੱਲਾਂ ਕਿੱਦਾਂ ਗਾਲਾਂ ਪੈਂਦੀਆਂ
ਦੇਖ ਲਓ ਕਿੰਨੇ ਦਿਨ, ਹਫਤਾ ਮੁੰਡਾ ਵੀ ਰਹਿ ਗਿਆ ਹੈ, ਨਾਰੀਅਲ ਨਹੀਂ ਛਿੱਲਿਆ ਸੀਗਾ, ਪ੍ਰਸ਼ਾਦ ਦੇ ਦੇ ਅੱਡੀ।
ਉਹ ਯਾਰ, ਮੈਨੂੰ ਕਿਹਾ ਹੀ ਨਹੀਂ।
ਉਹਨੂੰ ਕਿਹਾ ਸੀ ਜਾਣ ਲੱਗਾ, ਪਤਾ ਕੀ ਕਹਿੰਦਾ? ਕਹਿੰਦਾ ਮੰਮਾ ਹੁਣ ਛਿੱਲ ਦੇਵਾਂ। ਮੈਂ ਕਿਹਾ ਹੁਣ ਤੂੰ ਜਾ ਭਰਾਵਾ, ਹੁਣ ਤੇਰਾ ਬਾਪੂ ਛਿੱਲੂ, ਹੁਣ ਤੇਰਾ ਬਾਪੂ ਛਿੱਲੂ।
ਜਾਣ ਲੱਗਾ, ਤਿਆਰ ਹੋ ਕੇ ਬੈਠਾ। ਆਹੋ, ਚਲੋ ਮਾਸੜ ਜੀ ਲੱਗੇ ਨਾਰੀਅਲ ਛਿੱਲਣ। ਅਰੇ ਨਾਰੀਅਲ ਛਿੱਲਣਾ ਹੈ ਅੱਜ ਮੌਸੀ ਕਹਿ ਰਹੀ ਹੈ।
ਨਾਰੀਅਲ ਛਿੱਲਣਾ, ਮਾਸੀ ਨਹੀਂ ਛਿੱਲਣੀ, ਮਾਸੀ ਨਹੀਂ ਛਿੱਲਣੀ।
ਨਾਰੀਅਲ ਛਿੱਲਣਾ ਜਾਂ ਮਾਸੀ ਨਹੀਂ ਛਿੱਲਣੀ?
ਚਲੋ
ਇੱਥੇ ਕਿੱਥੇ ਬੈਠੂਗਾ ਥੜੀ 'ਚ?
ਮੈਂ ਹੁਣ ਇੱਥੇ ਬਹਿ ਕੇ,
ਇਹ ਨਹੀਂ, ਮੈਂ ਕੱਪੜੇ ਤੇ
ਇੱਥੇ ਹੀ ਬਹਿ ਕੇ ਛਿੱਲ ਹੋਣਾ, ਹੋਰ ਕਿੱਥੇ ਛਿੱਲਣਾ?
ਮੈਂ ਤੁਹਾਨੂੰ ਉਹ ਲਿਆ ਕੇ ਦਿੰਨੀ ਆ, ਇਹ ਬੈਠਣੇ ਨੂੰ ਪੀੜ੍ਹੀ ਲਿਆ ਕੇ ਦਿੰਨੀ।
ਕੀ ਉਹ ਉੱਤੇ ਨਹੀਂ ਬਹਿ ਕੇ ਹੋਣਾ।
ਮੈਂ ਨਹੀਂ ਬੋਲਦਾ, ਮੁੜ ਕੇ ਸੋਫੇ ਤੇ ਨਾ ਬੈਠੀ ਹੋਵਾਂ।
ਮਾਸੜ ਜੀ, ਪਜਾਮਾ ਚੇਂਜ ਕਰਨਾ ਪੈਣਾ ਤੁਹਾਨੂੰ ਹੁਣ।
ਕਰਨਾ ਹੀ ਪੈਣਾ ਯਾਰ, ਮੈਂ ਵੀ ਇਹਨੂੰ ਉਹਦੇ ਸੋਫੇ ਤੇ ਬੈਠ ਕੇ ਜਾਣਾ ਆ।
ਚਲੋ ਇੱਧਰ ਹੋ ਰਿਹਾ ਨਾਰੀਅਲ ਛਿੱਲ ਤੇ ਨਾਲ ਨਾਲ ਥੋੜੀ ਉਹ ਕਮੈਂਟਰੀ ਹੋ ਰਹੀ ਹੈ ਮਾਸੀ ਜੀ ਦੀ ਪਿੱਛੇ ਪਿੱਛੇ।
ਪਾਪਾ ਵੀ ਛਿੱਲ ਦੇ ਨਾਲ ਕੀ
ਇੱਧਰ ਆਪ ਨਾਰੀਅਲ ਛਿੱਲਦੇ ਨਾਰੀਅਲ ਚੈੱਕ ਕਰੋ।
ਨਾਰੀਅਲ ਦੇ ਕੀ ਕਿੰਨਾ ਕੁ ਨਿਕਲਿਆ ਵਿੱਚ, ਇੰਨਾ ਕੁ ਇੱਕ ਬੱਚਾ ਹੀ।
ਕਹਿੰਦੀ ਨਾਰੀਅਲ ਕਿੱਡਾ ਵੱਡਾ ਆ।
ਹੱਲੇ ਵੀ ਛਿੱਲ ਹੁੰਦਾ ਪਿਆ ਹਨਾ?
ਇਹ ਛਿੱਲ ਹੈਗੀ ਆ।
ਇੰਨਾ ਕੀ ਨਿਕਲਣਾ ਬਸ।
ਉਹ ਦੇਖੀ ਉੱਧਰ, ਉਹ ਵਾਲੇ ਛੋਟਾ ਹੈ ਤਾਂ।
ਲਓ ਜੀ, ਆਹ ਨਿਕਲਿਆ ਆ, ਐਡਾ ਵੱਡਾ ਨਾਰੀਅਲ ਸੀਗਾ ਇਹ।
ਉਹ ਐਡਾ ਵੱਡਾ ਸੀਗਾ ਇਹ।
ਆ ਇਦਾਂ ਕਿੰਨੇ ਤੇ ਨਿਕਲੇ ਆ।
ਆ ਸਾਰੀ ਛਿੱਲਾਂ ਹੀ ਬੜੀਆਂ ਇਹਦੀਆਂ ਤਾਂ ਜੀ।
ਆ ਲਓ ਜੀ, ਟਾਈਮ ਹੋ ਗਿਆ ਜੀ ਸਾਢੇ ਨੌ ਦਾ ਤੇ ਆਪਾਂ ਇੱਧਰ ਰੋਟੀ ਪਾਣੀ ਖਾ ਕੇ ਸਾਰੇ ਜਣੇ ਹੋ ਗਏ ਵਿਹਲੇ। ਰਸੋਈ ਦੀ ਹੋ ਰਹੀ ਆ ਸਫਾਈ।
ਹੋਰ ਕੀ।
ਲਓ ਜੀ, ਅੰਬ ਕੱਟਣਾ?
ਅੰਬ ਕੱਟਣਾ ਹੈ, ਖਾਣਾ ਹੈ?
ਕੱਟ ਲਓ ਮਾੜਾ ਯਾਰ, ਇੱਕ ਦਾ ਟੇਸਟ ਦੇਖ ਲਈਏ ਅੰਬ ਦਾ ਕਿਦਾਂ ਦਾ।
ਕੱਟ ਕੱਟ ਦੇ।
ਤੇ ਚਲੋ ਤੁਸੀਂ ਬਲੌਗ the and ਕਰੋ, ਫਿਰ ਖਾਣੇ ਆਰਾਮ ਨਾਲ ਬਾਅਦ ਚੋਂ।
ਮੈਂ ਤਾਂ ਲੱਗੀ ਹੁਣ ਆਲੂਆਂ ਸਬਜ਼ੀ ਬਣਾਉਣ, ਫਿਰ ਸਕੂਲੇ ਲੈ ਕੇ ਜਾਣੀ ਆ।
ਓਕੇ, ਅਸੀਂ ਫਿਰ ਸਕੂਲ ਵਾਸਤੇ ਬਣਾਉਣ ਲੱਗੇ ਹੁਣ।
ਮੈਂ ਕਿਹਾ ਹੋਰ ਕੀ, ਬਣਾ ਕੇ ਰੱਖ ਲਵਾਂ।
ਚਲੋ ਲਓ ਜੀ, ਇੱਧਰ ਬਣਨ ਲੱਗੀ ਆ ਜੀ ਸਵੇਰੇ ਸਕੂਲ ਜਾਣ ਵਾਸਤੇ ਆਲੂਆਂ ਦੀ ਸਬਜ਼ੀ।
ਤੇ ਤਾਂ ਸਵੇਰੇ ਸਵੇਰੇ ਕੌਣ ਬਣਾਊਗਾ?
ਚੱਲ ਤੂੰ ਬਣਾ ਕੇ ਫਿਰ ਬਾਅਦ ਚੋਂ ਕੱਟੀ ਅੰਬ ਤੇ ਬਲੌਗ the and ਕਰ ਦੇ, ਮੈਂ ਆਪਣਾ ਕੰਮ ਕਰਾਂ ਉਹਨੇ ਦੇਰ ਫੇਰ।
ਚਲੋ ਹਾਂਜੀ ਹਾਂਜੀ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੀਏ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਬਾਕੀ ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਬਾ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.